ਹਾਲਾਤ ਕਿਸੇ ਤਰ੍ਹਾਂ ਦੇ ਵੀ ਹੋਣ, ਡੇਰਾ ਸ਼ਰਧਾਲੂ ਮਾਨਵਤਾ ਦੇ ਭਲੇ ਲਈ ਕੀਤੇ ਜਾ ਰਹੇ ਭਲਾਈ ਕਾਰਜਾਂ 'ਚ ਆਪਣਾ ਯੋਗਦਾਨ ਪਾਉਣਾ ਨਹੀਂ ਭੁੱਲਦੇ। ਇਸ ਗੱਲ ਦਾ ਪ੍ਰਮਾਣ ਲੁਧਿਆਣਾ ਦੇ ਸਿਮਲਾਪੁਰੀ ਵਾਸੀ ਇੱਕ ਡੇਰਾ ਸ਼ਰਧਾਲੂ ਪਰਿਵਾਰ ਵੱਲੋਂ ਬਖੂਬੀ ਦਿੱਤਾ ਗਿਆ ਹੈ, ਜਿਨ੍ਹਾਂ ਨੇ ਆਪਣੇ ਪਰਿਵਾਰਕ ਮੈਂਬਰ ਅਮਰਜੀਤ ਕੌਰ ਇੰਸਾਂ ਦੀ ਮ੍ਰਿਤਕ ਦੇਹ ਨੂੰ ਪੂਜਨੀਕ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਜੀ ਦੀਆਂ ਪਵਿੱਤਰ ਸਿੱਖਿਆਵਾਂ ਤੇ ਚੱਲਦਿਆਂ ਖੋਜ ਕਾਰਜਾਂ ਲਈ ਦਾਨ ਕੀਤਾ ਹੈ। ਲੁਧਿਆਣਾ ਬਲਾਕ ਦੇ ਪ੍ਰੇਮੀ ਸੇਵਕ ਪੂਰਨ ਚੰਦ ਇੰਸਾਂ ਨੇ ਦੱਸਿਆ ਕਿ ਦਰਬਾਰ ਡੇਰਾ ਸੱਚਾ ਸੌਦਾ ਦੇ ਅਣਥੱਕ ਸੇਵਾਦਾਰ ਕੁਲਦੀਪ ਸਿੰਘ ਇੰਸਾਂ ਜੀ ਧਰਮ ਪਤਨੀ ਅਮਰਜੀਤ ਕੌਰ ਇੰਸਾਂ ਦਾ ਅਠਾਹਠ ਵਰ੍ਹਿਆਂ ਦੀ ਉਮਰ ਦੇ ਵਿੱਚ ਅਚਾਨਕ ਦੇਹਾਂਤ ਹੋ ਗਿਆ ਸੀ, ਜਿਨ੍ਹਾਂ ਨੇ ਪੂਜਨੀਕ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਜੀ ਦੀਆਂ ਪਵਿੱਤਰ ਸਿੱਖਿਆਵਾਂ ਤੇ ਚੱਲਦਿਆਂ ਜਿਉਂਦੇ ਜੀ ਹੀ ਆਪਣੀ ਮ੍ਰਿਤਕ ਦੇਹ ਨੂੰ ਮੈਡੀਕਲ ਖੋਜ ਕਾਰਜਾਂ ਵਾਸਤੇ ਦਾਨ ਕਰਨ ਦਾ ਲਿਖਤੀ ਪ੍ਰਣ ਕੀਤਾ ਹੋਇਆ ਸੀ, ਜਿਸ ਨੂੰ ਉਹਨਾਂ ਦੇ ਪਰਿਵਾਰ ਵੱਲੋਂ ਅੱਜ ਪੂਰਾ ਕੀਤਾ ਗਿਆ ਹੈ, ਜੋ ਮਾਨਵਤਾ ਤੇ ਮਹਾਂਪਰਉਪਕਾਰ ਕਹੀਏ ਤਾਂ ਇਸ ਵਿੱਚ ਕੋਈ ਅਤਿਕਥਨੀ ਨਹੀਂ ਹੋਵੇਗੀ। ਉਹਨਾਂ ਅੱਗੇ ਦੱਸਿਆ ਕਿ ਅਮਰਜੀਤ ਕੌਰ ਇੰਸਾਂ ਬਲਾਕ ਦੇ ਬਲਾਕ ਲੁਧਿਆਣਾ ਦੇ ਅੱਠਵੇਂ ਸ਼ਹੀਦਾਨੀ ਹੋਣ ਦਾ ਮਾਣ ਪ੍ਰਾਪਤ ਕਰ ਚੁੱਕੇ ਹਨ, ਜਿਨ੍ਹਾਂ ਦੀ ਦੇਹ ਨੂੰ ਸਾਧ ਸਤਨਾਮ ਜੀ ਗ੍ਰੀਨ ਐਸ ਵੈਲਫੇਅਰ ਫੋਰਸ ਵਿੰਗ ਦੇ ਵਲੰਟੀਅਰਾਂ ਦੀ ਅਗਵਾਈ 'ਚ ਅਮਰਜੀਤ ਕੌਰ ਇੰਸਾਂ ਅਮਰ ਰਹੇ, ਸੱਚੇ ਸੌਦੇ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ ਦੇ ਨਾਅਰਿਆਂ ਹੇਠ ਫੁੱਲਾਂ ਦੀ ਵਰਖਾ ਕਰਕੇ ਮੈਡੀਕਲ ਖੋਜ ਕਾਰਜਾਂ ਲਈ ਰਵਾਨਾ ਕੀਤਾ ਗਿਆ।
ਜਿਹੜੀ ਅੱਜ ਬੋਡੀ ਦਾਨ ਕੀਤੀ ਹੈ ਨਾ ਸਾਡੇ, ਮੈਂ ਪਹਿਲਾਂ ਦੱਸ ਦਿਆਂ, ਮੈਂ ਡੇਰਾ ਸੱਚਾ ਸੌਦਾ ਸਿਰਸਾ ਦਾ ਸ਼ਰਧਾਲੂ ਹਾਂ ਜੀ। ਜੋ ਅੱਜ ਬੋਡੀ ਡੋਨੇਟ ਕੀਤੀ ਗਈ ਹੈ, ਇਹ ਸਾਡੇ ਹਜੂਰ ਪਿਤਾ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਜੀ, ਉਹਨਾਂ ਦੀਆਂ ਪ੍ਰੇਰਨਾ, ਉਹਨਾਂ ਦੀ ਸਿੱਖਿਆਵਾਂ ਤੇ ਚੱਲਦੇ ਹੋਏ ਕਿ ਸਾਡੇ ਸਤਿਗੁਰੂ ਜੀ ਦੇ ਬਚਨ ਹਨ ਕਿ ਜਿਉਂਦੇ ਜੀ ਆਪਣੀਆਂ ਅੱਖਾਂ ਦਾਨ ਕਰੋ, ਮਰਨ ਤੋਂ ਬਾਅਦ ਪੂਰਾ ਸਰੀਰ ਦਾਨ ਕਰੋ। ਤਾਂ ਇਹਨਾਂ ਵਿੱਚੋਂ ਸਾਡੇ ਇੱਕ ਡੇਰਾ ਸ਼ਰਧਾਲੂ ਭੈਣ ਅਮਰਜੀਤ ਕੌਰ ਇੰਸਾਂ, ਜੋ ਡੇਰਾ ਸੱਚਾ ਸੌਦਾ ਦੇ ਸ਼ਰਧਾਲੂ ਸਨ, ਤਾਂ ਉਹਨਾਂ ਨੇ ਜਿਉਂਦੇ ਜੀ ਆਪਣੇ ਫਾਰਮ ਭਰੇ ਸੀਗੇ, ਲਿਖਤੀ ਰੂਪ 'ਚ ਲਿਖ ਕੇ ਦਿੱਤਾ ਸੀ ਕਾਨੂੰਨੀ ਕਾਰਵਾਈ ਕਿ ਮੇਰੇ ਮਰਨ ਤੋਂ ਬਾਅਦ ਜੋ ਮੇਰੀ ਡੈੱਡ ਬੋਡੀ ਹੈ, ਉਹ ਮੇਰਾ ਉਹ ਸਰੀਰ ਹੈ, ਉਹ ਮੈਡੀਕਲ ਖੋਜਾਂ ਲਈ ਦਾਨ ਕੀਤਾ ਜਾਵੇ। ਤਾਂ ਉਹਨਾਂ ਦੇ ਜੋ ਉਹਨਾਂ ਨੇ ਵਾਅਦਾ ਕੀਤਾ ਸੀ ਔਰ ਜੋ ਪਰਿਵਾਰ ਨੇ ਪਿੱਛੇ ਉਹਨਾਂ ਦਾ ਵਾਅਦਾ ਪੂਰਾ ਕੀਤਾ ਤੇ ਪਰਿਵਾਰ ਦੀ ਸਾਰੀ ਸਹਿਮਤੀ ਨਾਲ ਉਹਨਾਂ ਦਾ ਅੱਜ ਜੋ ਮਰਨ ਉਪਰੰਤ ਜੋ ਉਹਨਾਂ ਦਾ ਸਰੀਰ ਹੈ, ਜੋ ਡੈੱਡ ਬੋਡੀ ਹੈ, ਉਹ ਫਰੀਦਾਬਾਦ ਜੋ ਮੈਡੀਕਲ ਇੰਸਟੀਚਿਊਟ ਹੈ ਉਹਨੂੰ ਉਹ ਦਾਨ ਕੀਤੀ ਗਈ ਹੈ, ਤਾਂ ਜੋ ਜਿਹੜੇ ਨਵੇਂ ਬੱਚੇ ਆਪਣੇ ਡਾਕਟਰ ਬਣ ਰਹੇ ਹਨ ਤਾਂ ਉਹ ਇਸ ਸਰੀਰ ਤੇ ਖੋਜਾਂ ਕਰਨਗੇ, ਮੈਡੀਕਲ ਖੋਜ ਕਰਨਗੇ, ਤਾਂ ਕਿ ਆਉਣ ਵਾਲੀਆਂ ਭਿਆਨਕ ਬਿਮਾਰੀਆਂ ਤੋਂ ਬਚਿਆ ਜਾ ਸਕੇ। ਇਹ ਸਾਡੇ ਸਤਿਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਜੋ ਹਨ, ਤਾਂ ਉਹਨਾਂ ਦੀ ਸਿੱਖਿਆਵਾਂ, ਉਹਨਾਂ ਦੀ ਪ੍ਰੇਰਨਾ ਤੋਂ ਸਦਕੇ ਹੀ ਇਹ ਸੰਭਵ ਹੋ ਪਾਇਆ।
ਇਹ ਕੰਮ ਬਹੁਤ ਹੀ ਭਲਾਈ ਦਾ ਹੈਗਾ। ਇਹਦੇ ਵਿੱਚ ਨਵੇਂ ਬੱਚੇ ਜਿਹੜੇ ਡਾਕਟਰ ਬਣਦੇ ਨੇ, ਉਹਨਾਂ ਨੂੰ ਸਿੱਖਣ ਦਾ ਟਾਈਮ ਮਿਲਦਾ ਹੈਗਾ ਜੀ। ਉਹਨਾਂ ਨੂੰ ਹਰੇਕ ਬੰਦੇ ਨੂੰ ਚਾਹੀਦਾ ਕਿ ਬੋਡੀ ਡੋਨੇਟ ਕਰਨ, ਤਾਂ ਕਿ ਅੱਗੇ ਬੱਚੇ ਜਿਹੜਾ ਹੈਗਾ ਉਹ ਸਾਡੀ ਨੌਲੇਜ ਲੈ ਸਕਣ ਔਰ ਵਧੀਆ ਤੋਂ ਵਧੀਆ ਕਾਰਜ ਕਰ ਸਕਣ। ਇਸ ਕਰਕੇ ਮੈਂ ਤਾਂ ਇਹੀ ਕਹਿੰਦਾ, ਜਿੰਨੇ ਵੀ ਸਾਡੇ ਬੰਦੇ ਸੁਣਦੇ ਆ ਜਾਂ ਦੇਖਦੇ ਆ, ਉਹ ਬੋਡੀ ਜ਼ਰੂਰ ਡੋਨੇਟ ਕਰਨ, ਕਿਉਂਕਿ ਜਦੋਂ ਅੰਤਿਮ ਸੰਸਕਾਰ ਕਰ ਦਿੰਦੇ ਆ, ਉਹ ਬੋਡੀ ਦਾ ਕੁਛ ਹੱਲ ਨਹੀਂ ਹੁੰਦਾ। ਇਸ ਕਰਕੇ ਜਿਹੜਾ ਬੋਡੀ ਡੋਨੇਟ ਕਰਨਾ, ਇਹ ਬਹੁਤ ਨੇਕ ਔਰ ਭਲਾਈ ਦਾ ਕੰਮ ਆ, ਤਾਂ ਕਿ ਹਮ।
ਦੇਸ਼ ਦੁਨੀਆ ਦੀ ਤਮਾਮ ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ Sach Kahoon Punjabi ਚੈਨਲ। ਇਸ ਦੇ ਨਾਲ ਹੀ ਬੈਲ ਆਈਕਨ ਦੱਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ।